ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ ਤੇ ਇੱਕ ਅਜਿਹਾ ਹੀ ਮਾਮਲਾ ਬਟਾਲਾ ਦੇ ਡੇਰਾ ਰੋਡ ਤੇ ਵਾਪਰਿਆ, ਜਿੱਥੇ ਐਕਟਿਵਾ ਤੇ ਆਏ ਤਿੰਨ ਨੌਜਵਾਨਾਂ ਦੇ ਵਿੱਚੋਂ ਦੋ ਨੌਜਵਾਨ ਇੱਕ ਕਰਿਆਨਾ ਸਟੋਰ ਤੇ ਕੋਲਡ ਡਰਿੰਕ ਲੈਣ ਦੇ ਬਹਾਨੇ ਜਾਂਦੇ ਨੇ। ਦੁਕਾਨ ਮਾਲਕ ਨੂੰ ਪਿਸਤੌਲ ਦਿਖਾ ਕੇ ਉਸ ਦੇ ਕੋਲੋਂ 5000 ਦੀ ਨਕਦੀ ਲੁੱਟ ਕੇ ਫਰਾਰ ਹੋ ਜਾਂਦੇ ਨੇ। ਉੱਥੇ ਹੀ ਇਹ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਚੁੱਕੀ ਹੈ। ਅਰੋੜਾ ਕਰਿਆਨਾ ਸਟੋਰ ਮਾਲਕ ਮਨੋਜ ਕੁਮਾਰ ਨੇ ਦੱਸਿਆ ਕਿ ਉਹ ਬੀਤੀ ਰਾਤ ਦੁਕਾਨ ਬੰਦ ਕਰ ਰਹੇ ਸਨ ਅਤੇ ਨੌਜਵਾਨ ਕੋਲਡ ਡਰਿੰਕ ਲੈਣ ਦੇ ਬਹਾਨੇ ਅੰਦਰ ਆ ਵੜੇ। ਉਹਨਾਂ ਕਿਹਾ ਕਿ ਉਹਨਾਂ ਨੇ ਉਸ ਦੇ ਮੂੰਹ ਤੇ ਪਿਸਤੌਲ ਰੱਖ ਕੇ, ਪਿਸਤੌਲ ਦਿਖਾ ਕੇ ਪੈਸੇ ਕੱਢਣ ਨੂੰ ਕਿਹਾ। ਮੈਂ ਡਰ ਦੇ ਮਾਰੇ, ਉਸਨੇ ਕਿਹਾ, ਸਾਰੇ ਪੈਸੇ ਉਹਨਾਂ ਨੂੰ ਦੇ ਦਿੱਤੇ। ਸੇਲ ਦਾ ਅੰਦਾਜ਼ਨ 5000 ਰੁਪਏ ਤੋਂ ਵੀ ਵੱਧ ਦੀ ਰਾਸ਼ੀ ਸੀ ਜੋ ਉਹਨਾਂ ਨੂੰ ਉਸਨੇ ਫੜਾ ਦਿੱਤੀ। ਤਾਂ ਉਹਨਾਂ ਕਿਹਾ ਕਿ ਉਸ ਤੋਂ ਬਾਅਦ ਉਹ ਦੋਵੇਂ ਨੌਜਵਾਨ ਉਸ ਨੂੰ ਧੱਕਾ ਮਾਰ ਕੇ ਸੁੱਟ ਕੇ ਫਰਾਰ ਹੋ ਗਏ। ਦੁਕਾਨਦਾਰ ਨੇ ਦੱਸਿਆ ਕਿ ਜਦੋਂ ਉਸ ਦੇ ਵੱਲੋਂ ਰੌਲਾ ਪਾਇਆ ਗਿਆ ਤਾਂ ਲਾਗੇ ਦੁਕਾਨਦਾਰਾਂ ਨੇ ਵੀ ਉਸ ਦਾ ਪਿੱਛਾ ਕੀਤਾ, ਪਰ ਉਹ ਕਾਬੂ ਨਹੀਂ ਆ ਸਕੇ, ਜਿਸ ਤੋਂ ਬਾਅਦ ਉਹਨਾਂ ਪੁਲਿਸ ਨੂੰ ਇਸ ਮਾਮਲੇ ਦੀ ਸ਼ਿਕਾਇਤ ਦਿੱਤੀ ਹੈ।
ਮੇਰਾ ਨਾਮ ਮਨੋਜ ਅਰੋੜਾ ਜੀ।
ਕੀ ਘਟਨਾ ਹੋਈ ਤੇ ਕਿੰਨੇ ਵਜੇ ਘਟਨਾ ਹੋਈ ਜਿਹੜੀ?
ਇਹ 9:15 ਵਜੇ ਦਾ ਟਾਈਮ ਜੀ।
ਕੀ ਘਟਨਾ ਹੋਈ ਘਟਨਾ?
ਬਸ ਇਹੀ ਆਏ ਨੇ ਤੇ ਉਹਨਾਂ ਨੇ ਕੋਲਡ ਡਰਿੰਕ ਮੰਗੀ।
ਹਾਂਜੀ।
ਮੈਂ ਕੋਲਡ ਡਰਿੰਕ ਲੈਣ ਗਿਆ ਤੇ ਅੰਦਰ ਨਾਲ ਹੀ ਅੰਦਰ ਆ ਗਏ, ਰਿਵੋਲਵਰ ਉਹਨਾਂ ਦੇ ਹੱਥ 'ਚ ਸੀ ਤੇ ਇੱਕ ਜਣਾ ਬਾਹਰ ਖਲੋਤਾ ਸੀ, ਦੋ ਜਣੇ ਅੰਦਰ ਆ ਗਏ। ਬਸ ਉਹਨਾਂ ਨੂੰ ਕਿ ਜੋ ਹੈਗਾ ਦੇ ਦਿਓ।
ਕਿੰਨੇ ਜਣੇ ਸੀ ਹੈਗੇ ਉਹ?
ਅੰਦਰ ਦੋ ਜਣੇ ਆਏ ਨੇ।
ਅੱਛਾ ਜੀ।
ਇੱਕ ਇਹਨਾਂ ਮੋਟਰਸਾਈਕਲ ਤੇ, ਸਕੂਟੀ ਤੇ ਸੀ, ਸਕੂਟੀ ਸੀ ਮੇਰੇ ਖਿਆਲ, ਇੱਕ ਸਕੂਟੀ ਸਟਾਰਟ ਰੱਖੀ ਦੀ।
ਦੋ ਵਹੀਕਲ ਸੀ ਇਹਨਾਂ ਕੋਲ?
ਹਾਂਜੀ।
ਦੋ?
ਨਹੀਂ, ਇੱਕੋ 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 ਤੇ ਗਏ ਤੇ।
ਕਿੰਨਾ ਕੁ ਕੈਸ਼ ਲੈ ਗਏ ਤੁਹਾਡੇ ਕੋਲ?
ਮੇਰੇ ਕੋਲ 5-6 ਹਜ਼ਾਰ ਹੈਗਾ ਸੀ ਜਿਹੜਾ ਉਹ ਲੈ ਗਏ ਆਪਣੇ ਜੀ।
ਹਥਿਆਰ ਹੈਗੇ ਕੋਈ?
ਹਾਂਜੀ।
ਹਥਿਆਰ ਕੋਈ ਹੈਗਾ ਸੀ ਇਹਨਾਂ ਕੋਲ?
ਹਾਂ, ਰਿਵੋਲਵਰ ਸੀ, ਇਹ ਨਹੀਂ ਅਸਲੀ ਕਿ ਨਕਲੀ ਸੀ, ਇਹ ਨਹੀਂ ਪਤਾ।
ਕਿੱਦਾਂ ਦੇ ਹੁਲੀਏ ਸੀ ਉਹਨਾਂ ਦੇ ਮੁੰਡਿਆਂ ਦੇ?
ਬਸ ਇੱਕ ਇਹ ਜਿਹੜਾ ਪਹਿਲੋਂ ਸਟਾਰਟਿੰਗ ਆਇਆ, ਉਹ ਤੇ ਮੇਰੇ ਕਿੱਡਾ ਸੀ ਆਣ ਬਾਣ, ਤੇ ਇੱਕ ਉੱਚਾ ਲੰਬਾ ਸੀ ਥੋੜ੍ਹਾ, ਉਹਨੇ ਲੋਈ ਲਈ ਦੀ।
ਅੱਛਾ ਜੀ।
ਉਹਦੇ ਕੋਲ ਪਤਾ ਨਹੀਂ ਕੀ ਚੀਜ਼ ਹੈਗੀ, ਹੈਗਾ ਸੀ ਕੁਛ ਉਹਦੇ ਕੋਲ।
ਘਟਨਾ ਇਹ 9, 9:30 ਵਜੇ ਦੀ?
ਇਹ 9 ਵਜੇ ਕੇ 10-15 ਮਿੰਟ।
ਕੰਪਲੀਟ ਕਰਤੀ?
ਹਾਂ।
ਕੋਈ ਸੀਸੀਟੀਵੀ ਵੀਡੀਓ ਉਹਨਾਂ ਦੀ ਹੈ?
ਉਹ ਇੱਥੇ ਹੁਣ ਜਾ ਕੇ ਦੇਖਣੀ ਪੈਣੀ। ਹਾਂਜੀ।
ਨਾਮ ਕੀ ਹੈ ਤੁਹਾਡਾ?
ਮਨੋਜ ਅਰੋੜਾ, ਅਰੋੜਾ ਕਰਿਆਨਾ ਸਟੋਰ ਚੱਲਦਾ ਇੱਥੇ ਨਾਂ।
ਹਾਂਜੀ ਸਰ, ਜਿਹੜੀ ਰਾਤੀ ਘਟਨਾ ਹੋਈ ਇਹਦੇ ਬਾਰੇ ਦੱਸੋ।
ਹਾਂਜੀ, ਕੱਲ੍ਹ ਜੀ ਇਹ ਇੱਕ ਨਾ ਆਪਣਾ ਤਿੰਨ ਜਣੇ ਆਏ ਆ ਐਕਟਿਵਾ ਤੇ, ਤੇ ਰਾਤ ਨੂੰ ਆਪਣਾ ਕੋਈ 9:15 ਵਜੇ ਦਾ ਟਾਈਮ ਹੈਗਾ ਵਾ, ਤੇ ਉੱਥੇ ਵਾਰਦਾਤ ਕਰ ਗਏ ਆ ਆਪਣਾ ਗਨ ਪੁਆਇੰਟ ਤੇ, ਤੇ 5000 ਰੁਪਇਆ ਇਹ ਲੈ ਗਏ ਆ। ਤੇ ਬਾਕੀ ਆਪਾਂ ਸੀਸੀਟੀਵੀ ਕੈਮਰੇ ਵੇਖ ਰਹੇ ਹਾਂ ਤੇ ਇਨਵੈਸਟੀਗੇਸ਼ਨ ਚੱਲਦੀ ਪਈ, ਜੋ ਵੀ ਆਊਗਾ ਸਾਹਮਣੇ ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ।
ਸਰ, ਇਹਨਾਂ ਨੂੰ ਦੱਸਿਆ ਜਾ ਰਿਹਾ ਹਥਿਆਰ ਵਗੈਰਾ ਵੀ ਸੀਗੇ?
ਉਹ ਵੈਰੀਫਾਈ ਕਰ ਰਹੇ ਹਾਂ, ਜੋ ਹੋਊਗਾ ਆਪਾਂ ਕਾਰਵਾਈ ਵਿੱਚ ਲੈ ਕੇ।